ਸਤ ਸ੍ਰੀ ਅਕਾਲ ਜੀ ਮੈਂ ਪੱਤਰਕਾਰ ਬੂਟਾ ਸਿੰਘ ਬਲਾਰਾ ਪਹੁੰਚਿਆ ਜੀ ਲੁਧਿਆਣਾ ਜ਼ਿਲ੍ਹੇ ਦੇ ਦੁੱਗਰੀ ਫੇਸ 1 ਵਿੱਚ ਜਿੱਥੇ 버ਗਰ ਕਿੰਗ ਬਸੰਤ ਮਾਰਕੀਟ ਦੇ ਬਾਹਰ ਮਿਸ਼ਨ ਸੇਵਾ ਜਥਾ ਦੁੱਗਰੀ ਲੁਧਿਆਣਾ ਵੱਲੋਂ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਜਿਸ ਵਿੱਚ ਤਕਰੀਬਨ ਹਜ਼ਾਰਾਂ ਦੀ ਗਿਣਤੀ ਵਿੱਚ ਦਸਤਾਰਾਂ ਸਿਰ ਤੇ ਬੰਨਕੀ ਬੰਡੀਆਂ ਗਈਆਂ ਪੇਸ਼ ਹੈ ਇੱਕ ਰਕੂ ਕਾ ਵੀ ਜੀ ਨੂੰ ਬੇਨਤੀ ਹੈ ਜੀ ਉਸ ਸਟੇਜ ਤੇ ਆ ਜਾਓ ਜੀ ਆ ਜਾਓ ਜੀ ਸੁਖਵਿੰਦਰ ਸਿੰਘ ਬਿੰਦਰਾ ਜੀ ਦੇਖੋ ਕਿੰਨੀ ਸੋਹਣੀ ਦਸਤਾਰ ਸਜਾਰੇ ਨੇ ਕਾਕਾ ਵੀਰਾ ਜੀ ਆਓ ਜੀ ਆਓ ਆਓ ਜੀ ਬਹੁਤ ਧੰਨਵਾਦ ਆ ਜੀ ਤੁਹਾਡਾ ਤੁਸੀਂ ਇੱਥੇ ਪਹੁੰਚੇ ਹੋ ਜੀ ਜੀ ਆਏ ਤੁਹਾਨੂੰ ਜੀ ਤੁਸੀਂ ਇੱਥੇ ਪਹੁੰਚੇ ਹੋ ਜੀ ਆਪਣੇ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਬੁਲਾ ਲਓ ਭਾਈ ਇੱਥੇ ਦਸਤਾਰਾਂ ਦਾ ਅਨੋਖਾ ਲੰਗਰ ਲੱਗਾ ਜੇ ਰਿੰਕਲ ਵੀਰ ਜੀ ਆ ਜਾਓ ਜੀ ਬੇਨਤੀ ਹੈ ਉਹਨਾਂ ਨੂੰ ਸਟੇਜ ਤੇ ਆ ਜਾਓ ਜੀ ਨਾਲੇ ਲੋਗੇ ਨੂੰ ਆਨੇ ਕੋ ਲਈ ਦਾਗਾ ਦੇ ਦਿੱਤੀ ਸੋ ਨਿਹਾਲ ਠੀਕ ਹੈ ਬੋਲੇ ਸੋ ਨਿਹਾਲ ਸਿਮਰਨ ਟਾਈਗਰ ਜੀ ਆ ਜਾਓ ਜੀ ਉਹ ਕਿਰਪਾ ਕਰਕੇ ਸਟੇਜ ਤੇ ਆ ਜਾਓ ਉਹਨਾਂ ਦਾ ਸਨਮਾਨ ਕੀਤਾ ਜਾਣਾ ਕਿਉਂਕਿ ਇਹ ਜਿਹੜੇ ਵੀਰ ਨੇ ਨਾ ਸਿਮਰਨ ਟਾਈਗਰ ਜੀ ਕਿਉਂਕਿ ਇਹ ਜਿਹੜਾ ਸੁਜੋਗ ਮੈਂ ਪਤਾ ਚੜੀ ਲੜਨਾ ਚਾਹਾਂਗਾ ਇੱਕ ਗੱਲ ਨੂੰ ਇੱਕ ਗੱਲ ਮੈਂ ਹੋਰ ਜਣਾ ਚਾਹਾਂਦਾ ਪੱਗੜ ਦੇ ਨਾਲ ਸਾਨੂੰ ਅੱਜਕੱਲ ਜਿਹੜੀ ਮਹਿਸੂਸ ਕਰਦਾ ਕਿ ਸਾਨੂੰ ਆਪਣਾ ਕਿਰਦਾਰ ਵੀ ਉੱਪਰ ਹੋੜ ਲੈ ਕੇ ਜਾਣਾ ਪਏਗਾ ਜਿਸ ਤਰ੍ਹਾਂ ਸਾਡੀ ਪੱਗੜੀ ਹੈ ਕਿਉਂਕਿ ਇੱਥੇ ਆਪਾਂ ਦੀ ਰੱਖਿਆ ਰੱਖਿਆਵਸਤੇ ਹੀ ਸਿੱਖੀ ਮੰਨੀ ਜਾਂਦੀ ਹੈ ਹਰ ਜਗ੍ਹਾ ਦੇਖੀ ਜਾਂਦੀ ਹੈ ਮੋੜੇ ਨੇ ਛੋਟੇ ਹੁੰਦੇ ਨੇ ਸੁਣਦਾ ਆਇਆ ਕਿ ਕਦੇ ਕਿ ਇੱਕ ਸਰਦਾਰ ਸਾਹਿਬ ਜਿੱਥੇ ਖੜੇ ਹੋ ਉੱਥੇ ਤੁਹਾਨੂੰ ਪ੍ਰਵਾਹ ਕਰਨ ਦੀ ਲੋੜ ਵੀ ਪਈ ਕਿ ਇੱਥੇ ਹਮਸਰਤ ਕਰਦੇ ਤੇ ਮੇਰਾ ਮੈਸੇਜ ਆ ਰਿਹਾ ਅੱਜ ਦੀ ਜਨਰੇਸ਼ਨ ਨੂੰ ਇਹ ਹੈ ਕਿ ਇਸ ਸ਼ਾਨ ਦੇ ਨਾਲ ਇਸ ਪਗੜੀ ਦੀ ਸ਼ਾਨ ਦੇ ਨਾਲ ਆਪਣੇ ਕਿਰਦਾਰਾਂ ਨੂੰ ਵੀ ਹੋਰ ਉੱਚਾ ਚੁੱਕੇ ਕਾਕੀ ਆਣ ਵਾਲੀ ਸਾਡੇ ਜਿਹੜੇ ਬੱਚੇ ਨੇ ਜਾਂ ਜਿਹੜੀਆਂ ਸਾਡੀ ਜਨਰੇਸ਼ਨ ਨੇ ਸਲਾਈਡ ਦੇ ਵਿੱਚ ਆਏਗਾ ਇਸ ਲਈ ਮੈਂ ਆਪਣਾ ਅਟੈਚੀ ਕੇਸ ਲੈ ਕੇ ਚੱਲਿਆ ਲਾਈਨ ਬਹੁਤ ਲੰਬੀ ਲੱਗੀ ਕ तकरीबन ਇੱਕ ਕੋ ਕਾਫੀ ਲੰਬੀ ਲਾਈਨ ਸੀ ਤਾਂ ਮੈਂ ਕੀ ਰਹਿ ਗਿਆ ਕਿ ਜਿੰਨੇ ਵੀ ਸਾਡੇ ਉਸ ਲਾਈਨ ਦੇ ਵਿੱਚ ਮੈਂ ਇਕੱਲਾ ਇੱਕ ਸਰਦਾਰ ਸੀ ਕਹਿੰਦਾ ਮੈਂ ਖੜਾ ਰਿਹਾ ਸੈਂਟਰ ਤੱਕ ਮੈਂ ਲਾਈਨੀ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਹਾਂ ਬੜੀ ਦੋ ਮੁੱਖ ਗੱਲਾਂ ਇਸ ਦੇ ਵਿੱਚ ਹੈਗਾ ਮੈਂ ਆਪਣੀ ਆਪ ਬੀਤੀ ਤੁਹਾਨੂੰ ਅਸਲੀਅਤ ਤੁਹਾਨੂੰ ਦੱਸਦਾ ਮੇਰੇ ਨਾਲ ਕੀ ਬੀਤੀ ਮੈਂ ਅਕਸਰ ਫੋਰਨ ਟ੍ਰੈਵਲ ਬਹੁਤ ਕਰਦਾ ਹੈਗਾ ਬਾਰ ਵੀ ਰਿਆ ਹੈਗਾ ਇੱਕ ਵਾਰ ਦੀ ਗੱਲ ਹੈ ਕਿ ਮੇਰੀ ਫਲਾਈਟ ਸੀਗੀ ਇੰਟਰਨੈਸ਼ਨਲ ਫਲਾਈਟ ਸੀ ਤੇ ਮੈਂ ਦਿੱਲੀੋਂ ਮੇਰੀ ਫਲਾਈਟ ਹੋਣੀ ਸੀ ਉਸ ਤੋਂ ਬਾਅਦ ਸੈਕੰਡ ਮੇਰੀ ਹਾਲਟ ਹੋਣਾ ਸੀ ਬੰਬੇ ਤੇ ਮੈਂ ਜਿਸ ਵੇਲੇ ਬੰਬੇ ਪਹੁੰਚਿਆ ਤੇ ਮੇਰੀ ਸਾਨੂੰ ਐਲਾਨ ਹੋ ਗਿਆ ਉੱਥੇ ਕਿ ਤੁਹਾਡੀ ਫਲਾਈਟ ਡਿਲੇ ਹੋ ਗਈ ਹੈ ਜੀ ਰਾਤ ਨੂੰ 2 ਵਜੇ ਦੇ ਕਰੀਬ ਉਹ ਲੜਕੀ ਉਹਨਾਂ ਦੇ ਨਾਲ ਸੁਮਨ ਨੇ ਚਿੱਟੇ ਰੰਗ ਦੀ ਟੋਪੀ ਪਾਈ ਹੋਈ

ਇਹ ਮੈਨੂੰ ਇਸਪਰੀ ਜੀ ਨੇ ਦੱਸਿਆ ਜੋ ਮੁੱਖ ਪ੍ਰਬੰਧਕ ਨੇ ਵੀ ਅਸੀਂ ਹਰ ਸਾਲ ਹੀ ਦਸਤਾਰਾਂ ਦਾ ਲੰਗਰ ਲਾਉਂਦੇ ਆ ਰਹੇ ਹਾਂ ਇਸ ਤੋਂ ਵੱਡੀ ਵਡਿਆਈ ਹੋਰ ਕਿਸ ਦੀ ਤਾਕਤ ਪੂਰਾ ਵਿਸ਼ਵ ਜਾਣਦਾ ਇਸ ਦੀ ਪਛਾਣ ਪੂਰਾ ਵਿਸ਼ਵ ਜਾਣਦਾ ਸੋ ਵਧਾਈ ਦੇ ਪਾਤਰ ਨੇ ਸਮੂਹ ਪ੍ਰਬੰਧਕ ਕਮੇਟੀ ਔਰ ਮੇਰੇ ਨਾਲ ਆਏ ਨੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਰਦਾਰ ਸੁਵਿੰਦਰ ਸਿੰਘ ਜੀ ਚੌਹਾਨ ਸਾਹਿਬ ਉਹਨਰੇ ਨਾਲ ਐਡਵੋਕੇਟ ਆਰ ਪੀ ਸਿੰਘ ਜੀ ਔਰ ਮਿੰਟੂ ਪਾਵਾ ਜੀ ਤੇ ਮਨੀਯੋਤ ਸਿੰਘ ਪਾਵਾ ਜੀ ਮਨੀ ਬਾਵਾ ਅਸੀਂ ਮਨੀ ਕਹਿ ਦਿੰਦੇ ਆ ਤੇ ਬਾਕੀ ਸਾਰੇ ਹੀ ਪ੍ਰਬੰਧਕਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਮੇਰਾ ਸਿਰ ਝੁਕਦਾ ਸਾਰੇ ਪ੍ਰਬੰਧਕਾਂ ਦੇ ਅੱਗੇ ਜੋ ਇਹ ਬਹੁਤ ਵੱਡਾ ਉਪਰਾਲਾ ਇਹ ਕਰ ਰਹੇ ਨੇ ਔਰ ਮੈਂ ਆਸ ਰੱਖਦਾ ਇਹ ਕਾ ਵੀ ਜਾਰੀ ਰੱਖਣਗੇ ਜਿੱਥੇ ਵੀ ਮੇਰੀ ਲੋੜ ਸਮਝੋ ਜਿਸ ਤਰ੍ਹਾਂ ਦੇ ਵੀ ਮੈਂ ਇਹ ਤੁਹਾਡੇ ਸਾਰੇ ਜੱਥੇ ਦੇ ਨਾਲ ਤਨੋਂ ਮਨੋਂ ਤਨੋਂ ਖੜਾ ਔਰ ਮੈਂ ਇਹ ਆਸ ਕਰਦਾ ਜਿੰਨੇ ਵੀਰ ਤੇ ਸਾਰਾ ਬੰਨਣ ਵਾਲੇ ਆਏ ਹੋਏ ਨੇ ਇਹ ਦਸਤਾਰਾਂ ਬੰਨਣੀਆਂ ਦੀ ਨਾਲ-ਨਾਲ ਤੁਸੀਂ ਪ੍ਰੇਰਿਤ ਵੀ ਕਰੋ ਵਿਸ਼ੇਸ਼ ਉਮਰਾਣਾ ਲੰਗਰ ਦਸਤਾਰਾਂ ਦਾ ਹਰ ਸਾਲ ਦੀ ਤਰ੍ਹਾਂ ਅੱਜ ਲਗਾਇਆ ਗਿਆ ਸੋ ਬੜਾ ਮਾਣ ਤੇ ਖੁਸ਼ੀ ਮਹਿਸੂਸ ਹੋਈ ਹੈ ਆਪਣੇ ਵੀਰ ਸਰਦਾਰ ਭਿੰਦਰ ਸਿੰਘ ਪਿੰਡਾ ਜੀ ਬਨਾਰਕਾ ਦੀ ਜਥਾ ਲੁਧਿਆਣਾ ਉਹਨਾਂ ਦੇ ਨਾਲ ਇੱਥੇ ਆ ਕੇ ਵੇਖਿਆ ਕਿ ਕਿਵੇਂ ਛੋਟੇ-ਛੋਟੇ ਬੱਚੇ ਜਿਹੜੇ ਨੇ ਇਹ ਦਸਤਾਰਾਂ ਨੂੰ ਸਜਾਉਣ ਵਾਸਤੇ ਬੜੀ ਖੁਸ਼ੀ ਨਾਲ ਆਏ ਨੇ ਸੰਘਾ ਜੀ ਜਿਹੜੀ ਇਹ ਦਸਤਾਰ ਹੈ ਇਹ ਕਲਗੀਧਰ ਪਾਸ਼ਾ ਨੇ ਸਾਨੂੰ ਇੱਕ ਤਾਜ ਬਖਸ਼ਿਆ ਸੀ ਕਿਉਂਕਿ ਇਹ ਉਹਨਾਂ ਹਾਲਾਤਾਂ ਵਿੱਚ ਖਾਲਸਾ ਸਾਜਿਆ ਗਿਆ ਸੀ ਜਿਸ ਵੇਲੇ ਸਿੱਖ ਸਰਦਾਰ ਨੂੰ ਕੋਈ ਜਿੰਦਾ ਵੇਖਣ ਨੂੰ ਤਿਆਰ ਨਹੀਂ ਸੀ ਔਰ ਉਸ ਵੇਲੇ ਸਰਦਾਰ ਸਾਡੇ ਜਿਹੜੀ ਦਸਤਾਰ ਹੈ ਸਾਡੇ ਸਿਰਾਂ ਤੇ ਕਲਗੀਧਰ ਪਾਸ਼ਾ ਨੇ ਸਜਾਈ ਸੀ ਮੈਂ ਸਮਝਦਾ ਜਿਹੜੇ ਛੋਟੀ ਉਮਰ ਦੇ ਵਿੱਚ ਜ ਿ ਹ 지